ਕਹਿੰਦੇ ਵਕਤ ਪੁਰਾਣਾ ਸੀ ਸੋਹਣਾ, ਅੱਠ ਅੱਠ ਦਿਨ ਸੀ ਰਹਿੰਦਾ ਪਰੋਣਾ। ਕਹਿੰਦੇ ਵਕਤ ਪੁਰਾਣਾ ਸੀ ਸੋਹਣਾ, ਅੱਠ ਅੱਠ ਦਿਨ ਸੀ ਰਹਿੰਦਾ ਪਰੋਣਾ। ਸੱਥਾਂ ਵਿੱਚ ਸੀ ਬਹਿੰਦਾ ਬਾਪੂ, ਧੀਆਂ ਸੀ ਕੱਤਦੀਆਂ ਪੂਣੀਆਂ। ਕੀਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ। ਕੀਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ। ਕੀਨੇ ਬਦਲੇ ਜ਼ਮਾਨੇ। ਜਿਹਨੂੰ ਪੁੱਛੋ ਹੈ ਨੀ ਵੇਲ, ਝੱਸੇ ਨਾ ਕੋਈ ਸਿਰ ਵਿੱਚ ਤੇਲ। ਜਿਹਨੂੰ ਪੁੱਛੋ ਹੈ ਨੀ ਵੇਲ, ਝੱਸੇ ਨਾ ਕੋਈ ਸਿਰ ਵਿੱਚ ਤੇਲ। ਪੜ੍ਹ ਲਿਖ ਕੇ ਨਾ ਨੱਕੇ ਮੋੜਨੇ, ਨਾ ਕੋਈ ਰੱਖਣੀਆਂ ਬੂਰੀਆਂ। ਕੀਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ। ਕੀਨੇ ਬਦਲੇ ਜ਼ਮਾਨੇ। ਸੰਡੇ ਮੰਡੇ ਹੋ ਗਏ ਨਾਮ ਦਿਨਾਂ ਦੇ, ਕਾਕਾ ਰੋਟੀ ਨਾ ਖਾਵੇ ਫੋਨ ਬਿਨਾਂ ਵੇ। ਸੰਡੇ ਮੰਡੇ ਹੋ ਗਏ ਨਾਮ ਦਿਨਾਂ ਦੇ, ਕਾਕਾ ਰੋਟੀ ਨਾ ਖਾਵੇ ਫੋਨ ਬਿਨਾਂ ਵੇ। ਆਟਾ ਨੂਡਲ ਨੂੰ ਹਲਾਲ ਜਵਾਕ, ਮਾਵਾਂ ਨਾ ਕੁੱਟਣ ਚੂਰੀਆਂ। ਕੀਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ। ਕੀਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ। ਕੀਨੇ ਬਦਲੇ ਜ਼ਮਾਨੇ। ਚੜ੍ਹ ਗਿਆ ਜਹਾਜ਼ੇ ਕਮਾਉਣ ਨੂੰ ਰੋਟੀ, ਝੋਟੀ ਦੇ ਕੇ ਵਟਾ ਲਈ ਖੋਤੀ। ਚੜ੍ਹ ਗਿਆ ਜਹਾਜ਼ੇ ਕਮਾਉਣ ਨੂੰ ਰੋਟੀ, ਝੋਟੀ ਦੇ ਕੇ ਵਟਾ ਲਈ ਖੋਤੀ। ਸਿਰ ਤੋਂ ਚੁੰਨੀਆਂ ਲਾਹੁਣ ਦੀਆਂ, ਪਾਟੀਆਂ ਜੀਨਾਂ ਪਾਉਣ ਦੀਆਂ, ਕੀਨੇ ਦਿੱਤੀਆਂ ਮਨਜ਼ੂਰੀਆਂ। ਕੀਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ।
ਕੀ ਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ, ਕੀ ਨੇ ਬਦਲੇ ਜ਼ਮਾਨੇ। ਗੱਲ ਮੁਕਾਇਆਂ ਵੀ ਰਾਜ ਦੀ ਮੁੱਕਦੀ ਨਾ, ਹੁਣ ਸਾਂਝ ਕਿਸੇ ਨਾਲ ਪੁੱਗਦੀ ਨਾ। ਗੱਲ ਮੁਕਾਇਆਂ ਵੀ ਰਾਜ ਦੀ ਮੁੱਕਦੀ ਨਾ, ਹੁਣ ਸਾਂਝ ਕਿਸੇ ਨਾਲ ਪੁੱਗਦੀ ਨਾ। ਹਰ ਚੀਜ਼ ਮੇਰੀ ਆਪਣੀ ਹੋਣੀ ਜ਼ਰੂਰੀ ਆ। ਕੀ ਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ, ਕੀ ਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ, ਕੀ ਨੇ ਬਦਲੇ ਜ਼ਮਾਨੇ। ਕਹਿੰਦੇ ਵਕਤ ਪੁਰਾਣਾ ਸੀ ਸੋਹਣਾ, ਅੱਠ ਅੱਠ ਦਿਨ ਸੀ ਰਹਿੰਦਾ ਪਰੋਣਾ। ਕਹਿੰਦੇ ਵਕਤ ਪੁਰਾਣਾ ਸੀ ਸੋਹਣਾ, ਅੱਠ ਅੱਠ ਦਿਨ ਸੀ ਰਹਿੰਦਾ ਪਰੋਣਾ। ਸੱਥਾਂ ਵਿੱਚ ਸੀ ਬਹਿੰਦਾ ਬਾਪੂ, ਧੀਆਂ ਸੀ ਕੱਤਦੀਆਂ ਪੂਣੀਆਂ। ਕੀ ਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ, ਕੀ ਨੇ ਬਦਲੇ ਜ਼ਮਾਨੇ, ਗੱਲਾਂ ਨੇ ਗੂੜ੍ਹੀਆਂ, ਕੀ ਨੇ ਬਦਲੇ ਜ਼ਮਾਨੇ।